ਸਤਿ ਸ਼੍ਰੀ ਅਕਾਲ ਦੋਸਤੋ, Awaaz Jazbaat di channel ਵਿੱਚ ਆਪ ਜੀ ਦਾ ਸਵਾਗਤ ਹੈ। ਕਿਸੇ ਸਿਆਣੇ ਨੇ ਠੀਕ ਹੀ ਕਿਹਾ ਹੈ, ਵਿਦੇਸ਼ ਮਿੱਠੀ ਜੇਲ੍ਹ ਹੁੰਦੇ ਨੇ। ਨਾ ਤਾਂ ਉੱਥੇ ਰਹਿਣ ਨੂੰ ਦਿਲ ਕਰਦਾ ਹੈ, ਨਾ ਹੀ ਉੱਥੇ ਜਾਣ ਨੂੰ ਦਿਲ ਕਰਦਾ ਹੈ। ਜਸਬੀਰ ਸਿੰਘ ਦਾ ਵਿਆਹ ਲਾਗਲੇ ਪਿੰਡ ਆਦਮਪੁਰ ਦੀ ਇੱਕ ਲੜਕੀ ਰਣਜੀਤ ਕੌਰ ਨਾਲ ਹੋਇਆ ਸੀ, ਜੋ ਕਿ ਉੱਚ ਵਿੱਦਿਆ ਕਰਨ ਲਈ ਕੈਨੇਡਾ ਗਈ ਹੋਈ ਸੀ। ਕੈਨੇਡਾ ਵਿੱਚ ਪੜ੍ਹਾਈ ਪੂਰੀ ਕਰਕੇ ਰਣਜੀਤ ਕੌਰ ਉੱਥੇ ਪੀ ਆਰ ਹੋ ਗਈ ਸੀ। ਜਸਵੀਰ ਸਿੰਘ ਵੀ ਕੈਨੇਡਾ ਰਹਿੰਦਾ ਸੀ, ਪਰ ਵਿਆਹ ਕਰਵਾਉਣ ਲਈ ਪਿੰਡ ਆਇਆ ਹੋਇਆ ਸੀ। ਵਿਆਹ ਤੋਂ ਬਾਅਦ ਦੋਵੇਂ ਬਹੁਤ ਖੁਸ਼ੀ-ਖੁਸ਼ੀ ਨਾਲ ਰਹਿੰਦੇ ਸੀ। ਸਾਰੀਆਂ ਰੀਤੀ-ਰਿਵਾਜਾਂ ਹੋਣ ਤੋਂ ਬਾਅਦ ਜਸਵੀਰ ਸਿੰਘ ਦੀ ਮਾਂ ਕੁਲਬੀਰ ਕੌਰ ਕਹਿੰਦੀ, ਧੀਏ, ਹੁਣ ਤਾਂ ਵਿਆਹ ਨੂੰ ਬਹੁਤ ਦਿਨ ਹੋ ਗਏ ਨੇ, ਹੁਣ ਤਾਂ ਘਰ ਦਾ ਕੰਮ ਵਿੱਚ ਹੱਥ ਵਟਾ ਦਿਆ ਕਰ। ਮੈਂ ਇਕੱਲੀ ਘਰ ਦਾ ਕੰਮ-ਕਾਰ ਕਰਕੇ ਥੱਕ ਜਾਂਦੀ ਹਾਂ। ਜਿੰਨੀ ਦੇਰ ਇੰਡੀਆ ਵਿੱਚ ਹੈ, ਓਨੀ ਦੇਰ ਤਾਂ ਕੰਮ ਕਰ ਸਕਦੀ ਹਾਂ। ਬਾਅਦ ਵਿੱਚ ਮੈਨੂੰ ਪਤਾ ਹੈ ਕੰਮ ਤਾਂ ਮੈਨੂੰ ਹੀ ਕਰਨਾ ਪੈਣਾ ਹੈ। ਚੱਲ ਅੱਜ ਵਿਹੜੇ ਵਿੱਚ ਬਹੁਤ ਦਰੱਖਤ ਦੇ ਪੱਤੇ ਗਿਰੇ ਹੋਏ ਨੇ, ਤੂੰ ਥੋੜ੍ਹਾ ਝਾੜੂ ਲਗਾ ਕੇ ਚੱਕ ਦੇ, ਵਿਹੜੇ ਨੂੰ ਸਾਫ਼ ਕਰ ਦੇ ਚੰਗੀ ਤਰ੍ਹਾਂ। ਰਣਜੀਤ ਕੌਰ ਨੇ ਕਿਹਾ, ਮੰਮੀ, ਅੱਜ ਮੈਂ ਬਹੁਤ ਥੱਕੀ ਹੋਈ ਹਾਂ, ਮੈਨੂੰ ਥਕਾਵਟ ਬਹੁਤ ਹੋਈ ਹੈ, ਮੈਂ ਕੱਲ੍ਹ ਝਾੜੂ ਲਗਾ ਦੇਵਾਂਗੀ। ਹੁਣ ਗੱਲ ਸੁਣ ਕੇ ਸੱਸ ਚੁੱਪ ਕਰਕੇ ਮੰਜੇ 'ਤੇ ਬੈਠ ਜਾਂਦੀ ਹੈ। ਅਗਲੀ ਸਵੇਰ ਵੀ ਹੋ ਗਈ, ਆਖਿਰ ਨੂੰਹ ਨੇ ਵਿਹੜੇ ਵਿੱਚ ਝਾੜੂ ਨਾ ਲਗਾਇਆ। ਇਹ ਦੇਖ ਕੇ ਸੱਸ ਨੇ ਪਹਿਲਾਂ ਦੇਖ ਕੇ ਕਿਹਾ, ਅੱਜ ਕੱਲ੍ਹ ਦੀਆਂ ਨੂੰਹਾਂ ਕੰਮ ਕਰਕੇ ਰਾਜ਼ੀ ਨਹੀਂ ਨੇ। ਇਹ ਗੱਲ ਮੂੰਹ ਵਿੱਚ ਬੁੜਬੁੜਾ ਕਰ ਰਹੀ ਸੀ ਅਤੇ ਵਿਹੜੇ ਵਿੱਚ ਆਪ ਝਾੜੂ ਲਗਾ ਰਹੀ ਸੀ। ਵਿਆਹ ਤੋਂ ਚਾਰ ਮਹੀਨੇ ਬਾਅਦ ਪੁੱਤਰ ਅਤੇ ਨੂੰਹ ਕੈਨੇਡਾ ਚੱਲੇ ਅਤੇ ਆਪਣੇ ਪੁੱਤਰ ਮਾਂ ਨੂੰ ਕਹਿੰਦਾ ਹੈ ਕਿ ਮਾਂ, ਹੁਣ ਤੁਸੀਂ ਵੀ ਜਲਦੀ ਤਿਆਰੀ ਕਰ ਲਓ, ਅਸੀਂ ਜਾ ਕੇ ਕਾਗਜ਼ ਭੇਜ ਦੇਣੇ ਨੇ, ਕਿਉਂਕਿ ਤੁਸੀਂ ਘਰ ਵਿੱਚ ਇਕੱਲੇ ਹੀ ਰਹਿੰਦੇ ਹੋ, ਪਿਤਾ ਜੀ ਨਾ ਹੋਣ ਕਰਕੇ ਜਲਦੀ ਤੁਸੀਂ ਕੈਨੇਡਾ ਆ ਜਾਣਾ। ਮਾਂ ਮੁਸਕਰਾ ਕੇ ਕਹਿੰਦੀ ਹੈ, ਅੱਛਾ ਪੁੱਤਰ ਜੀ, ਹੁਣ ਮੈਂ ਕੈਨੇਡਾ ਜਲਦੀ ਆਵਾਂਗੀ ਤੁਹਾਨੂੰ ਮਿਲਣ ਲਈ। ਸਮਾਂ ਬੀਤਣ ਨਾਲ ਸੱਸ ਦੇ ਕੈਨੇਡਾ ਦਾ ਵੀਜ਼ਾ ਲੱਗ ਜਾਂਦਾ ਹੈ। ਸੱਸ ਆਪਣੇ ਪੁੱਤਰ ਤੇ ਨੂੰਹ ਨੂੰ ਮਿਲਣ ਲਈ ਉਤਸ਼ਾਹਿਤ ਹੁੰਦੀ ਹੈ ਅਤੇ ਆਪਣੀ ਕੈਨੇਡਾ ਜਾਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੀ ਹੈ। ਜਦੋਂ ਸੱਸ Airport 'ਤੇ ਉਤਰੀ ਤਾਂ ਉਸਨੇ ਦੇਖਿਆ ਕਿ ਉਸਦੀ ਨੂੰਹ Airport 'ਤੇ ਝਾੜੂ ਲਗਾ ਰਹੀ ਹੈ, ਤਾਂ ਇਹ ਦੇਖ ਕੇ ਉਸਦੇ ਹੋਸ਼ ਉੱਡ ਗਏ ਤੇ ਨੂੰਹ ਨੂੰ ਕੋਲ ਜਾ ਕੇ ਕਹਿੰਦੀ, ਤੁਸੀਂ ਇਹ ਕੀ ਕੰਮ ਕਰਦੇ ਹੋ, ਇਸ ਤੋਂ ਪਹਿਲਾਂ ਤੁਸੀਂ ਪਿੰਡ ਵਿੱਚ ਹੀ ਠੀਕ ਨਹੀਂ ਸੀ। ਸੱਸ ਨੇ ਫਿਰ ਥੋੜ੍ਹਾ ਮੁਸਕਰਾ ਕੇ ਨੂੰਹ ਨੂੰ ਕਿਹਾ, ਬੇਟਾ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਸਗੋਂ ਹਰ ਕੰਮ ਇਮਾਨਦਾਰੀ ਨਾਲ ਕਰਨਾ ਚਾਹੀਦਾ ਹੈ। ਮੈਂ ਤਾਂ ਸਮਝ ਰਹੀ ਸੀ ਕਿ ਮੇਰੀ ਨੂੰਹ ਵਧੀਆ ਪੋਸਟ 'ਤੇ ਹੈ, ਪਰ ਫਿਰ ਵੀ ਮੈਨੂੰ ਤੁਹਾਡੇ 'ਤੇ ਮਾਣ ਹੈ ਕਿ ਤੁਸੀਂ ਬਹੁਤ ਮਿਹਨਤੀ ਹੋ। ਸੱਸ ਨੇ ਨੂੰਹ ਨੂੰ ਕਿਹਾ, ਅੱਜ ਕੱਲ੍ਹ ਦੇ ਬੱਚੇ ਆਪਣੇ ਪਿੰਡਾਂ ਵਿੱਚ ਰਹਿ ਕੇ ਖੁਸ਼ ਨਹੀਂ ਏ, ਉਹ ਤਾਂ ਵਿਦੇਸ਼ ਜਾ ਕੇ ਖੁਸ਼ ਨੇ। ਭਾਵੇਂ ਉੱਥੇ ਉਹਨਾਂ ਨੂੰ ਜਿਸ ਤਰ੍ਹਾਂ ਮਰਜ਼ੀ ਕੰਮ ਕਰਨਾ ਪਵੇ, ਉਹ ਕਰ ਲੈਂਦੇ ਨੇ, ਸਗੋਂ ਪਿੰਡ ਵਿੱਚ ਰਹਿ ਕੇ ਮਾਂ-ਪਿਓ ਦੀ ਸੇਵਾ ਨਹੀਂ ਕਰਦੇ। ਇਹ ਗੱਲ ਸੁਣ ਕੇ ਨੂੰਹ ਕਹਿੰਦੀ, ਕੰਮ ਕੋਈ ਵੀ ਹੋਵੇ ਉਹ ਛੋਟਾ ਵੱਡਾ ਨਹੀਂ ਹੁੰਦਾ ਹੈ, ਸਗੋਂ ਕੰਮ ਨੂੰ ਦੇਖਣ ਦਾ ਨਜ਼ਰੀਆ ਅਲੱਗ-ਅਲੱਗ ਹੁੰਦਾ ਹੈ। ਮਾਂ ਜੀ, ਤੁਸੀਂ ਆਪਣੀ ਸੋਚ ਬਦਲੋ। ਇਹ ਗੱਲ ਸੁਣ ਕੇ ਸੱਸ ਚੁੱਪ ਕਰਕੇ ਆਪਣੇ ਘਰ ਆ ਜਾਂਦੀ ਹੈ। ਸੱਸ ਦਾ ਕੈਨੇਡਾ ਵਿੱਚ ਦਿਲ ਨਾ ਲੱਗਾ। ਘਰ ਜਾ ਕੇ ਦੇਖਦੀ ਹੈ ਕਿ ਸਾਰੇ ਆਪਣੇ-ਆਪਣੇ ਕੰਮਾਂ ਵਿੱਚ ਰੁੱਝੇ ਹੋਏ ਨੇ। ਕਿਸੇ ਦੇ ਕੋਲ ਕਿਸੇ ਨਾਲ ਗੱਲਬਾਤ ਦਾ ਸਮਾਂ ਨਹੀਂ ਹੈ। ਉਹ ਵਿਚਾਰੀ ਸੋਚਦੀ ਹੈ, ਮੈਂ ਪਿੰਡ ਹੀ ਸੀ ਸਗੋਂ ਸਾਡੇ ਦੁੱਖ-ਸੁੱਖ ਤਾਂ ਗੁਆਂਢੀਆਂ ਨਾਲ ਸਾਂਝੇ ਹੋ ਜਾਂਦੇ ਸੀ। ਇੱਥੇ ਆ ਕੇ ਮੈਂ ਦੇਖ ਲਿਆ ਹੈ ਕਿ ਬਾਹਰਲੇ ਦੇਸ਼ ਬਾਹਰੋਂ ਹੀ ਚੰਗੇ ਲੱਗਦੇ ਨੇ, ਅੰਦਰੋਂ ਨਹੀਂ। ਆਪਣੇ ਪੁੱਤਰ ਜਸਬੀਰ ਸਿੰਘ ਨੂੰ ਕਹਿੰਦੀ ਹੈ, ਮੇਰਾ ਦਿਲ ਨਹੀਂ ਲੱਗਦਾ, ਮੈਂ ਆਪਣੇ ਪਿੰਡ ਜਾਣਾ ਚਾਹੁੰਦੀ ਹਾਂ, ਮੇਰੀ ਜਲਦੀ ਤੋਂ ਜਲਦੀ ਟਿਕਟ ਕਰਵਾ ਦਿਓ। ਸਾਨੂੰ ਕਿਸੇ ਨੂੰ ਵੀ ਉਸਦੇ ਕੰਮ ਦੇ ਆਧਾਰ 'ਤੇ ਨਹੀਂ ਜੱਜ ਕਰਨਾ ਚਾਹੀਦਾ। ਹਰ ਕੋਈ ਆਪਣਾ ਕੰਮ ਕਰਨਾ ਚਾਹੁੰਦਾ ਹੈ ਅਤੇ ਸਾਨੂੰ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਹੈ। ਦੋਸਤੋ, ਕਹਾਣੀ ਚੰਗੀ ਲੱਗੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।